ਤੇ ਮਸੀਹ ਕੌਮ ਦੇ ਕਰਕੇ ਹੀ ਸਾਡੇ ਤੇ ਅਤਿਆਚਾਰ ਹੋਣਦੇ ਆ ਕਿ ਸਾਨੂੰ church ਲਾਉਣ ਤੋਂ ਮਨਾ ਕਰਦੇ ਆ। ਤੇ ਤਿੰਨ ਚਾਰ nihang ਆਏ ਆ, ਗਲੀਆਂ 'ਚ ਨੰਗੀਆਂ ਤਲਵਾਰਾਂ ਚੱਲੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਅਸੀਂ ਇੱਥੋਂ ਤੱਕ ਕਿ ਦਰਖਾਸਤ ਦੇਣ ਗਏ, ਉੱਥੇ ਸਾਨੂੰ ਕੋਈ ਉੱਥੇ ਪੁਲਿਸ ਵਾਲਾ ਨਹੀਂ ਮਿਲਿਆ। ਡਾਟ ਕਟਾਉਣ ਗਏ, ਕੋਈ ਨਹੀਂ ਸਾਨੂੰ ਉੱਥੇ ਮਿਲਿਆ ਵੀ।
ਲੜਾਈ ਹੋ ਗਈ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਇਹਦਾ ਉਹਨਾਂ ਦੋਵਾਂ ਭਰਾਵਾਂ ਨੂੰ ਲੱਗੀਆਂ, ਇੱਕ ਤੇ ਬਾਂਹ ਵੱਢੀ ਗਈ, ਇੱਕ ਦੀ ਛਾਤੀ ਤੇ ਇੱਥੇ ਮਾਰੀ ਕਿਰਪਾਨ।
ਗਾਲਾਂ ਕੱਢਣ ਦੇ ਆਣ ਕੇ।
ਹੱਥ ਜੋੜਦੇ ਨੇ ਭਰਾਵਾ, ਹੀ ਨਹੀਂ ਕੋ ਕਿਹਾ ਤੇ।
ਨਾ ਮੈਂ ਇੱਥੇ ਕੰਮ ਕਰਦਾ ਨਾ ਕੁਛ, ਤੂੰ ਐਵੇਂ ਗਾਲਾਂ ਕੱਢੀ ਜਾਂਦਾ।
ਹੱਥ ਜੋੜਦੇ ਨੇ, ਅਸੀਂ ਤਾਂ ਅੱਗੇ ਦੁਖੀ।
ਨਾਮ ਤੁਹਾਡਾ ਤੇ?
ਦਲਜੀਤ ਕੌਰ।
ਕੀ ਲੱਗਦਾ ਤੁਹਾਡੇ?
ਮੈਂ ਇਹਨਾਂ ਦੀ ਵਾਈਫ ਆ।
ਕੀ ਗੱਲ ਹੋਈ ਹੈ?
ਬਸ ਜੀ ਇਦਾਂ ਹੀ, ਬਸ ਸਾਡੇ ਮਸੀਹ ਕੌਮ ਦੇ ਕਰਕੇ ਹੀ ਸਾਡੇ ਤੇ ਅਤਿਆਚਾਰ ਹੋਣਦੇ ਆ ਕਿ ਸਾਨੂੰ church ਲਾਉਣ ਤੋਂ ਮਨਾ ਕਰਦੇ ਆ। ਤੇ ਤਿੰਨ ਚਾਰ nihang ਆਏ ਆ, ਗਲੀਆਂ 'ਚ ਨੰਗੀਆਂ ਤਲਵਾਰਾਂ ਚੱਲੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਅਸੀਂ ਇੱਥੋਂ ਤੱਕ ਕਿ ਦਰਖਾਸਤ ਦੇਣ ਗਏ, ਉੱਥੇ ਸਾਨੂੰ ਕੋਈ ਉੱਥੇ ਪੁਲਿਸ ਵਾਲਾ ਨਹੀਂ ਮਿਲਿਆ। ਡਾਟ ਕਟਾਉਣ ਗਏ, ਕੋਈ ਨਹੀਂ ਸਾਨੂੰ ਉੱਥੇ ਮਿਲਿਆ ਵੀ। ਤੇ ਹੁਣ ਜੇ ਅਸੀਂ ਇੱਥੇ ਆਏ ਤੇ ਇੱਥੋਂ ਰੈਫਰ ਕਰਨ ਲੱਗੇ ਆ ਤੇ ਗੁਰੂ ਨਾਨਕ ਹਸਪੀਟਲ, ਉੱਥੋਂ ਵੀ ਮੇਰੇ ਛੋਟੇ ਭਰਾ ਨੂੰ ਵੀ ਸੱਟਾਂ ਲੱਗੀਆਂ, ਉੱਥੋਂ ਵੀ ਜਵਾਬ ਦੇਤਾ ਆ ਕਿ ਚੰਡੀਗੜ੍ਹ ਲੈ ਕੇ ਜਾਓ। ਤੇ ਦੱਸੋ ਕਿੱਥੇ ਸਾਡਾ ਇਨਸਾਫ ਆ? ਕਿਤੇ ਕੋਈ ਕਾਰਵਾਈ ਨਹੀਂ ਹੁੰਦੀ ਵੀ ਸਾਡੀ। ਤੇ ਹੁਣ ਮੈਂ ਚਾਹੁੰਦੀ ਆ ਕਿ ਸਾਡਾ ਜਿਹੜਾ ਕੇਸ ਹੈ ਉਹ ਦਰਜ ਕੀਤਾ ਜਾਵੇ ਤੇ ਜਿਹੜੇ ਜਿਹਨੇ ਚਾਰ ਬੰਦੇ ਆ ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਤੇ ਪਰਚਾ ਕੀਤਾ ਜਾਵੇ।
ਸੀਸੀਟੀਵੀ ਕੈਮਰਾ ਲੱਗਾ ਉੱਥੇ ਜਿੱਥੇ ਮਾਰੀਆਂ ਗਈਆਂ ਸੱਟਾਂ?
ਨਹੀਂ, ਸੀਸੀਟੀਵੀ ਕੈਮਰਾ ਨਹੀਂ ਹੈਗਾ।
ਠੀਕ ਹੈ।
ਦੀ ਬਾਈਕ ਹੋਏ ਨਾ, ਮੈਨੂੰ ਸੈਂਡ ਕਰਿਓ, ਠੀਕ ਹੈ।
ਭਰਾਵਾ ਵੇ, ਹੱਥ ਜੋੜਦੇ ਤੇਰੇ ਅੱਗੇ।
ਓਏ ਆ ਇੱਧਰ, ਇੱਧਰ। ਮੇਰੀ ਸੁਣ ਗੱਲ, ਤੂੰ ਆਨਾ ਵਾ ਨਾ, ਮੇਰੀ ਗੱਲ ਸੁਣ। ਤੂੰ ਕਹਿਣ ਡਿਆ ਕਿ ਇੱਥੋਂ ਨਿਬੜ ਲਈਏ, ਫਿਰ ਤੇਰੇ ਨਾਲ ਨਿਬੜ ਲੈਨੇ ਆ। ਕੀ ਨਿਬੜਨਾ ਹੀ? ਮੇਰੇ ਮੈਂ ਹੱਥ ਜੋੜੇ ਤੇਰੇ ਗਾੜੀ, ਭਰਾ ਭਰਾਵਾ।
ਮਾੜੇ ਬੰਦੇ
ਨਾ ਮੈਂ ਇੱਥੇ ਕੰਮ ਕਰਦਾ, ਠੀਕ ਹੈ?
ਉਹ ਨਾ, ਅਸੀਂ ਤੈਨੂੰ ਕਦੋਂ ਆਖਣਾ ਯਾਰ? ਯਾਰ ਅਸੀਂ ਹੱਥ ਤੇਰੇ ਕਰੀ ਹੱਥ ਜੋੜ।
ਉਹ ਯਾਰ, ਉਹ ਬੰਦੇ ਨੇ ਗਾਲ ਕੱਢਤੀ ਯਾਰ।
ਉਹ ਭਰਾ ਮੇਰੇ, ਤੈਨੂੰ ਆਖਣਾ ਜੋ ਗੱਲ ਕਰਨੀ ਤੂੰ ਬਾਹਰ ਜਾ ਕੇ ਜਿੱਦਾਂ ਮਰਜ਼ੀ ਭਰਾ ਕਰ ਲਈ।
ਗੱਲ ਨੂੰ ਮੈਂ ਕੋਈ ਨਹੀਂ ਕਰਨੀ ਬਾਈ, ਉਹਨੇ ਗਾਲਾਂ ਕੱਢੀਆਂ, ਵੇਖ ਲੈ ਤੇਰੇ ਸਾਹਮਣੇ ਕੱਢੀਆਂ ਨਾ।
ਯਾਰ, ਗਾਲ ਕਿਹਨੇ ਕੱਢੀ ਯਾਰ?
ਯਾਰ ਤੂੰ ਬਾਬਾ ਤੇਰੇ ਮੇਰੀ ਗਾਲੀ ਕੱਢੀ ਯਾਰ, ਤੂੰ ਝੂਠ ਮਾਰੀ ਜਾਂਦਾ।
ਦੱਸ ਕੇ, ਨਾਂ ਦੱਸ ਕੇ, ਕੀ ਮਸਲਾ ਸਾਰਾ ਹੋਇਆ, ਕਿਸ ਤਰ੍ਹਾਂ? ਸਾਹਮਣੇ, ਸਾਹਮਣੇ, ਸਾਹਮਣੇ।
ਮੈਂ ਪਾਸਟਰ ਗੁਰਜੀਤ ਆ, ਮੰਦਰ ਵਾਲੇ ਪਲਾਟ ਸ਼ਿਵਾਜੀ ਕਾਲਜ 'ਚ ਸੇਵਾ ਕਰਦਾ 10 ਸਾਲ ਤੋਂ। ਔਰ ਉਹਨਾਂ ਨੇ ਅੱਗੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੀਆਂ ਸੀ church ਬੰਦ ਕਰਨ ਦੇ ਲਈ, ਸੇਵਾ ਬੰਦ ਕਰਨ ਦੇ ਲਈ। ਔਰ ਕੱਲ ਮੈਂ ਬਸ ਮੇਰੇ ਭਰਾ ਦੇ ਨਾਲ, ਉਹਨਾਂ ਨੇ ਆਪਣੀ ਗੱਡੀ ਲਾਈ ਸੀ, ਭਰਾ ਨਾਲ ਮਾੜੀ ਮੋਟੀ ਬਹਿਸ ਹੋਈ, ਮੈਂ ਆਪਣੇ ਭਰਾ ਨੂੰ ਲੈਣ ਗਿਆ ਔਰ ਉਹਨੇ ਉਸੇ ਕਰਕੇ, ਉਹਨਾਂ ਨੇ ਸੇਵਾ ਦੇ ਕਰਕੇ ਮੇਰੇ ਤਲਵਾਰਾਂ ਮਾਰੀਆਂ ਨੇ, ਤਾਂ ਕਿ ਇਹ ਬੰਦਾ ਇੱਥੇ ਸੇਵਾ ਕਰਦਾ ਵਾ, ਕਹਿੰਦੇ ਤੂੰ ਇੱਥੇ church ਨਹੀਂ ਲਾਉਣਾ, ਤੂੰ ਛੱਡ ਕੇ ਚੱਲ ਜਾ ਇਲਾਕਾ, ਸੇਵਾ ਬੰਦ ਕਰ ਦੇ।
ਕਿੰਨੇ ਬੰਦੇ ਆਏ ਜੀ?
6-7 ਜਣੇ।
ਪਹਿਲਾਂ ਵੀ ਕੋਈ
ਰੰਜਿਸ਼ ਕੋਈ ਨਹੀਂ, ਇਸੇ ਕਰਕੇ ਸੇਵਾ ਕਰਕੇ ਹੀ ਕਹਿੰਦੇ ਤੁਸੀਂ ਸੇਵਾ ਬੰਦ ਕਰ ਦਿਓ।
ਕੀ ਉਹਨਾਂ ਦੇ ਨਾਮ ਜਾਣਦੇ ਜੀ?
ਨਾਮ ਉਹਨਾਂ ਦਾ ਜਿਹੜਾ ਮੇਨ ਉਹਨਾਂ ਦਾ ਅਵਤਾਰ ਸਿੰਘ ਜਿਹੜਾ ਉਹਨਾਂ ਦਾ ਪਿਓ ਆ, ਬਾਕੀ ਉਹਦਾ ਮੁੰਡਾ ਇੱਕ ਗੱਗੂ, ਇੱਕ ਨਿਸ਼ਾਨ ਆ ਤੇ ਉਹਦਾ ਭਤੀਜਾ ਕੁੱਦਾ।
ਕੀ ਮੰਗ ਕੀ ਕਰਦੇ ਹੋ?
ਮੈਂ ਮੰਗ ਕਰਦਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਹੋਰਨਾਂ ਲੋਕਾਂ ਨੂੰ ਰੱਬ ਦਾ ਪ੍ਰਚਾਰ ਕਰਨ ਤੋਂ ਨਾ ਰੋਕ ਸਕਣ।
ਨਾਮ ਤੁਹਾਡਾ ਤੇ ਕੀ ਗੱਲ ਹੋਈ ਇੱਥੇ?
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ, ਕਿਹੜਾ ਇਲਾਕਾ?
ਇਹ ਮੰਦਰ ਵਾਲੇ ਪਲਾਟ ਆ, ਸੰਧੂ ਕਲੋਨੀ ਦੇ ਅਗਲੇ 4 ਨੰਬਰ ਗਲੀ। ਤੇ ਇੱਥੇ ਮੁੰਡੇ ਨੇ ਗੱਡੀ ਲਿਆ ਕੇ ਖਿਲਾਰੀ ਆ ਲੰਘਣ ਵਾਸਤੇ, ਤੇ nihang ਦੀ ਗੱਡੀ ਉੱਥੇ ਖਲੋਤੀ, nihang ਉਹਨਾਂ ਨਾਲ ਲੜਨ ਡਿਆ ਪਹਿਲੇ। ਤੇ ਫਿਰ ਮੁੜ ਕੇ ਉਹਨੂੰ ਆਂਦਾ ਵੀ, ਉਹ ਆਂਦਾ ਬਾਬਾ ਜੀ ਛੇਤੀ ਕਰੋ, ਗੱਡੀ ਪਰੇ ਕਰੋ, ਮੈਂ ਜਾਣਾ ਜਲਦੀ ਕੰਮ ਤੇ। ਤੇ ਉਹ ਆਂਦਾ ਵੀ ਤੈਨੂੰ ਛੇਤੀ, ਅਸੀਂ ਗੱਡੀ ਨਹੀਂ ਪਰੇ ਕਰਨੀ।
ਕਿਹਨਾਂ ਨੇ ਕਿਹਾ?
nihang ਹੋਣਾਂ ਨੇ ਕਿਹਾ ਵੀ ਅਸੀਂ ਗੱਡੀ ਨਹੀਂ ਪਰੇ ਕਰਨੀ ਤੇ ਤੈਨੂੰ ਜਲਦੀ ਤੇ ਲੈ ਜਾ। ਉਹ ਆਂਦਾ ਮੈਂ ਦੀ ਜਾਣਾ, ਮੇਨ ਸੜਕ ਹੈ, ਕਿੱਧਰ ਦੀ ਜਾਣਾ। ਇਸੇ ਗੱਲ ਤੋਂ ਸਾਰੀ ਲੜਾਈ ਹੋ ਗਈ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਇਹਦਾ ਉਹਨਾਂ ਦੋਵਾਂ ਭਰਾਵਾਂ ਨੂੰ ਲੱਗੀਆਂ, ਇੱਕ ਦੇ ਬਾਂਹ ਵੱਢੀ ਗਈ, ਇੱਕ ਦੀ ਛਾਤੀ ਤੇ ਇੱਥੇ ਮਾਰੀ ਕਿਰਪਾਨ।
ਕੀ ਗੱਲ ਹੋਈ ਹੈ ਜੀ ਇੱਥੇ ਜਾਂ ਆਪਣਾ ਜਿਹੜੇ ਦੋ ਬੰਦਿਆਂ ਨੂੰ ਸੱਟਾਂ ਲੱਗੀਆਂ?
ਦੇਖੋ, ਕਈ ਵਾਇਰਲ ਵੀਡੀਓਜ਼ ਵੀ ਜਾ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਦੋਨੋਂ ਬੰਦਿਆਂ ਦੀ ਝੜਪ ਕੋਈ ਧਰਮ ਪ੍ਰਚਾਰ ਨੂੰ ਲੈ ਕੇ ਹੋ ਰਹੀ ਹੈ। ਇਹ ਜਿੱਥੇ ਅਸੀਂ ਖੜੇ ਹਾਂ, ਇੱਥੇ ਹੀ ਵਾਕਿਆ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਭੀੜੀਆਂ ਗਲੀਆਂ ਨੇ। ਇੱਕ ਸਾਈਡ ਤੋਂ ਜਦ ਇੱਕ ਮੋਟਰਸਾਈਕਲ ਰਿਕਸ਼ਾ ਤੇ ਦੂਜੀ ਸਾਈਡ ਤੋਂ ਜਦ ਇੱਕ ਸੈਡਾਨ ਗੱਡੀ ਆਈ ਤੇ ਉਹ ਦੋਨੋਂ ਆਪਸ 'ਚ ਭਿੜ ਗਈਆਂ। ਇਸ ਨੂੰ ਲੈ ਕੇ ਇਹਨਾਂ ਦੀ ਇੱਥੇ ਲੜਾਈ ਝਗੜਾ ਹੋਇਆ।
ਕਹਿ ਰਹੇ ਹੋ ਕਿ ਪ੍ਰਚਾਰ ਪ੍ਰਚੂਰ ਕਰਕੇ ਇਹਨੂੰ ਲੈ ਕੇ ਹੋਇਆ ਜੀ?
ਮੈਂ ਸਾਰੇ ਨਾਗਰਿਕਾਂ ਤੇ ਮੀਡੀਆ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਰਿਸਪੌਂਸਿਬਿਲਿਟੀ ਨਿਭਾਉਂਦੇ ਹੋਏ ਇਹਦਾ ਜਿਹੜਾ ਟਰੂਥ ਹੈਗਾ ਇਸ ਇਨਸੀਡੈਂਟ ਦਾ, ਉਹਨੂੰ ਦਰਸਾਉਣ। ਇਹ ਜਿਵੇਂ ਅਸੀਂ ਜਿੱਥੇ ਅਸੀਂ ਖੜੇ ਹੈਗੇ ਆ, ਇੱਥੇ ਹੀ ਲਾਂਘੇ ਨੂੰ ਲੈ ਕੇ ਇੱਥੇ ਲੜਾਈ ਝਗੜਾ ਹੋਇਆ। ਇਹਦੇ ਵਿੱਚ ਧਰਮ ਪ੍ਰਚਾਰ ਵਾਲਾ ਐਂਗਲ ਕੋਈ ਨਹੀਂ ਹੈ। ਇੱਥੇ ਪੁਲਿਸ ਪਾਰਟੀ ਮੌਕੇ ਤੇ ਹੈ, ਜਿਹੜੇ ਆਂਢੀ ਗੁਆਂਢੀ ਵੀ ਨੇ ਉਹਨਾਂ ਤੋਂ ਸਾਰਿਆਂ ਦੀ ਤਸਦੀਕ ਕੀਤੀ ਗਈ ਹੈ ਤੇ ਅਸੀਂ ਸੀਸੀਟੀਵੀ ਫੁਟੇਜ ਵੀ ਖੰਗਾਲ ਕੇ ਇਹਦੀ ਜੜ ਤੱਕ ਪਹੁੰਚਾਂਗੇ।
ਮੈਡਮ, ਮਤਲਬ ਕਿ ਨਾਮ nihang ਸਿੰਘ ਜੀ ਨਾਮ ਉਹ ਦਰਖਾਸਤ ਦੇ ਕੇ ਆਏ ਪਹਿਲੇ ਆਪਣੇ ਜਾ ਕੇ?
ਉਹ ਸਾਰਾ ਜੀ ਅਸੀਂ ਵੈਰੀਫਾਈ ਕਰ ਰਹੇ ਹੈਗੇ ਹਾਂ। ਅਜੇ ਪੁਲਿਸ ਪਾਰਟੀ ਮੌਕੇ ਤੇ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ।
ਕਿੰਨੇ ਬੰਦਿਆਂ ਦੇ ਜ਼ਖਮੀ ਹੋਏ?
ਅਜੇ ਫਿਲਹਾਲ ਇੱਕ ਦੀ ਸਾਨੂੰ ਇੰਟੀਮੇਸ਼ਨ ਆਈ ਹੈ।
ਕਹਿੰਦੇ ਕਿ ਨਾਮ ਇੱਕ ਦੋ ਬੰਦਿਆਂ ਦੇ ਜ਼ਖਮੀ ਹੋਏ, ਇੱਕ ਨੂੰ ਅਮਨਦੀਪ ਰੈਫਰ ਕੀਤਾ ਗਿਆ ਤੇ ਇੱਕ ਸੁਨਾਮੀ।
ਅਜੇ ਅਸੀਂ ਮੌਕਾ ਦੇਖਣ ਆਏ ਹਾਂ, ਉਹ ਤੋਂ ਬਾਅਦ ਅਸੀਂ ਹਸਪੀਟਲ ਜਾ ਕੇ ਬਣਦੀ ਕਾਰਵਾਈ ਕਰਾਂਗੇ।
ਬਹੁਤ ਹੀ ਮੰਦਭਾਗੀ ਘਟਨਾ ਇੱਕ ਅੱਜ ਅੰਮ੍ਰਿਤਸਰ ਜਿਹੜੀ ਸੁਲਤਾਨਵਿੰਡ ਪਿੰਡ ਵਿਖੇ ਹੋਈ ਆ। ਸਾਡੇ ਪਾਸਟਰ ਜੀ ਬੜੀ ਸ਼ਾਂਤੀ ਦੇ ਨਾਲ ਪਰਮੇਸ਼ਵਰ ਦੀ ਸੇਵਾ ਕਰਦੇ ਸੀ, church ਲਗਾਉਂਦੇ ਸੀ ਆਪਣੇ ਘਰ, ਔਰ ਉਹਨਾਂ ਦੇ ਘਰ ਦੇ ਲਾਗੇ ਕਾਫੀ ਸ਼ਰਾਰਤੀ, ਉਹਨਾਂ ਨੇ ਬਹੁਤ ਹੀ ਬੁਰੀ ਤਰ੍ਹਾਂ ਅੱਜ ਇਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ ਔਰ ਬਾਰ-ਬਾਰ ਇਹੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਇੱਥੇ church ਲਗਾਇਆ, ਜੇਕਰ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਦੇ ਨਾਲ ਕਿਸੇ ਨੂੰ ਤੁਸੀਂ ਸੁਣਾਏ ਵਚਨ, ਤੇ ਤੁਹਾਨੂੰ ਅਸੀਂ ਜਿਹੜਾ ਜਾਨੋਂ ਮਾਰ ਦੇਣਾ। ਸੋ ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ, ਜਿਹਦੇ ਕਰਕੇ ਅੱਜ ਵੀ ਇਹਨਾਂ ਨੇ ਇੱਕ ਬਹਾਨਾ ਬਣਾ ਕੇ ਇਹ ਦੋ ਭਰਾਵਾਂ ਦੇ ਉੱਪਰ ਬਹੁਤ ਹੀ ਹਮਲਾ ਜਿਹੜਾ ਤੇਜ਼ ਧਾਰ ਨਾਲ ਕੀਤਾ।